ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਚੱਕੀ ਪੀਸਦੇ ਪਏ ਤੇ ਲਿਵ ਲੱਗ ਗਈ। ਲਿਵ ਕਿੱਥੇ ਲੱਗ ਗਈ? ਰੱਬ ਦੇ ਚਰਨਾਂ ਦੇ ਵਿੱਚ। ਪਤਾ ਹੀ ਨਹੀਂ ਲੱਗਾ ਕਦੋਂ ਰੱਬ ਦੇ ਚਰਨਾਂ ਦੇ ਵਿੱਚ ਲਿਵ ਜੁੜ ਗਈ ਤੇ ਜਿਹੜਾ ਚੱਕੀ ਦਾ ਮੁੱਠਾ ਸੀ ਹੱਥੋਂ ਛੁੱਟ ਗਿਆ। ਹੁਣ ਚੱਕੀ ਦਾ ਮੁੱਠਾ ਤੇ ਛੁੱਟ ਗਿਆ, ਪਰ ਫਿਰ ਮਹਾਂਪੁਰਖ ਰੱਬ ਦੇ ਚਰਨਾਂ ਵਿੱਚ ਲੀਨ ਨੇ। ਸੰਗਤ ਜੀ, ਕੀ ਹੋਇਆ ਫਿਰ? ਚੱਕੀ ਆਪਣੇ ਆਪ ਹੀ ਚੱਲਣੀ ਸ਼ੁਰੂ ਹੋ ਗਈ। ਚੱਕੀ ਚੱਲੀ ਜਾਂਦੀ ਪਈ ਏ, ਦਾਣੇ ਪੀਸੇ ਜਾਂਦੇ ਪਏ ਨੇ, ਪਰ ਮਹਾਂਪੁਰਖ ਸਿਮਰਨ ਕਰੀ ਜਾਂਦੇ ਪਏ ਨੇ। ਪੂਰੇ ਕਮਰੇ ਦੇ ਵਿੱਚ ਚਾਨਣਾ ਹੋ ਗਿਆ। ਸੇਵਾਦਾਰ ਆਇਆ, ਭੱਜ ਕੇ ਆਇਆ, ਉਹਨੇ ਦੇਖਿਆ ਪੂਰੇ ਕਮਰੇ ਦੇ ਵਿੱਚ ਚਾਨਣਾ ਹੋ ਗਿਆ। ਤੇ ਕੀ ਦੇਖਦਾ ਸੇਵਾਦਾਰ? ਮਹਾਂਪੁਰਖਾਂ ਦੀ, ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਸਮਾਧੀ ਲੱਗੀ ਹੋਈ ਏ ਤੇ ਮਹਾਂਪੁਰਖ ਜਾਪ ਕਰਦੇ ਪਏ ਨੇ, ਵਾਹਿਗੁਰੂ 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 ਵਾਹਿਗੁਰੂ।